ਮੇਰਾ ਨੂਰ ਭਰਾ ਮੇਰਾ ਆਪਣੀ ਘਰ ਦੀ ਨਾਲ ਦੁਖੀ ਸੀ, ਲੜਦਾ ਸੀ, ਝਗੜਦਾ ਸੀ। ਉਹਦੀ ਨਾਲ ਦੀ ਨੇ ਲੋਨ ਲਾ ਫੜੇ ਦੇ ਸੀਗੇ, ਪੈਸੇ ਪੂਸੇ ਚੁੱਕੇ ਦੇ ਸੀਗੇ ਤੇ ਮੇਰੇ ਭਰਾ ਨੂੰ ਕਹਿੰਦੀ, ਮੈਂ ਨੀ ਤੇਰੇ ਕੋਲ ਰਹਿਣਾ ਰੂਣਾ। ਮੇਰਾ ਭਰਾ ਕਹਿੰਦਾ, ਨਹੀਂ, ਮੈਂ ਨੀ ਤੈਨੂੰ ਰੱਖਣਾ ਹੀ ਰੱਖਣਾ। ਤੇ ਉਹਦਾ ਲੜਾਈ ਝਗੜਾ ਹੋਣ ਡਿਆ ਸੀ ਤੇ ਮੈਂ ਆਪਣੇ ਆਪ ਨੂੰ ਉਹਨੇ ਗੱਡੀ ਥੱਲੇ ਦੇ ਲਿਆ।
ਕਿੰਨੇ ਬੱਚੇ ਨੇ?
ਤਿੰਨ ਬੱਚੇ ਨੇ ਭਾਈ, ਦੋ ਕੁੜੀਆਂ ਇੱਕ ਮੁੰਡਾ ਵਾ।
ਪਹਿਲਾਂ ਬਾਹਰ ਵੀ ਗਿਆ?
ਜੇ ਦੁਬਈ ਵੀ ਗਏ ਦਾ ਸੀਗਾ, ਦੁਬਈ ਤੋਂ ਬਾਅਦ ਉਹ ਜਨਾਨੀ ਨੇ ਕਿਸੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਇਹ ਕੰਮ 'ਚ ਪੈ ਗਈ ਸੀ ਕਿ ਸਾਨੂੰ ਰੋਟੀ ਵੀ ਨਹੀਂ ਦਿੰਦੀ ਬਣਾ ਕੇ। ਵੱਡੀ ਕੁੜੀ ਪੰਦਰਾਂ ਸਾਲ ਦੀ ਜੇ ਤੇ ਛੋਟੀ ਤੇਰਾਂ ਸਾਲ ਦੀ, ਮੁੰਡਾ ਤੇ ਸੱਤ ਸਾਲ ਦਾ ਜੇ।
ਇਹਦੀ ਉਮਰ ਕਿੰਨੀ ਸੀ?
ਇਹਦੀ ਉਮਰ ਪੈਂਤੀ ਸਾਲ ਦੀ ਸੀ।
ਕੀ ਨਾਮ ਕੀ ਹੈ?
ਇਹਦਾ ਨਾਂ ਬੰਟੀ। ਤੇਰੀ ਜਨਾਨੀ ਫਰਾਰ ਹੋ ਗਈ ਜੇ, ਆਪਦੀ ਮਾਂ ਨਾਲ ਰਲੀ ਦੀ, ਇਹਦੀ ਮਾਂ ਨੇ ਵੀ ਘਰ ਪਟਾਇਆ ਇਹਦਾ।
ਭੈਣ।
ਹਾਂਜੀ, ਇਹਨੇ ਕਿਹਾ ਉਹਦੀ ਜਨਾਨੀ ਨੂੰ ਫੜਾਓ ਵੀ, ਉਹਦੇ ਬੱਚੇ ਦਾ ਮਸਲਾ ਹੱਲ ਕਰਾਓ ਵੀ ਵੀਰ ਪੂਰਾ ਹੋਵੇ। ਮੇਰਾ ਦਿਓਰ ਹੀ ਛੋਟਾ।
ਮੇਰਾ ਬੱਚਾ ਛੋਟਾ ਵਾ ਦੱਸੋ। ਇਹ ਨੀ ਜਨਾਨੀ ਨੇ ਬਹੁਤ ਕਰਜ਼ਾ ਚੁੱਕਿਆ ਤੇ ਆਣ ਕੇ ਕੋਠਾ ਵੇਚ ਕੇ ਅੱਧਾ ਕਰਜ਼ਾ ਲਾਹਿਆ ਵਾ, ਅੱਧਾ ਜੇ ਪਿਆਰਾ। ਕਹਿੰਦਾ ਕੋਈ ਨੀ, ਮੈਂ ਕੁਆਲੀਆਂ ਤੇ ਜਾਵਾਂ ਕਰਾਂਗਾ, ਮੈਂ ਲਾ ਲੈਣਾ ਮਾਤਾ। ਮੈਂ ਚੰਗਾ। ਪਤਾ ਨਹੀਂ ਇਹਨੇ ਦੋ ਤਿੰਨ ਵਾਰੀ ਗੱਡੀ ਥੱਲੇ ਹੋਏ ਨੇ, ਕਹਿੰਦੀ ਗੱਡੀ ਥੱਲੇ ਆਇਆ ਤਾਂ ਗੁੱਸੇ ਨਾਲ ਤੁਰ ਜਾਂਦਾ ਰਿਹਾ। ਉਹ ਦੋ ਤਿੰਨ ਬੁੱਢੀਆਂ ਨੇ ਠਾ ਲਿਆ, ਬੱਚਾ ਘਰ ਦਾ ਜਾ, ਉਹਦਾ ਕੋਈ ਨਹੀਂ ਜਾਣਾ। ਗੁਰਦਾਸਪੁਰ ਹੀ ਜਾਂਦਾ ਰਿਹਾ ਗੱਡੀ ਥੱਲੇ। ਹੁਣ ਰਾਤ ਦੀ ਫੇਰ ਤੁਰ ਗਈ, ਅੱਠ ਦਸ ਦਸ ਵਾਰੀ ਗਈ ਆ ਇਹ, ਤੇ ਜਾਂਦਾ ਰਿਹਾ ਸਵੇਰੇ ਤੇ ਲੈ ਆਉਂਦਾ ਰਿਹਾ ਵਾ। ਮੈਂ ਕਿਹਾ ਚੱਲ ਪੁੱਤ ਪੁੱਤ ਬੱਸ ਤੂੰ, ਮੈਂ ਘਰ ਜਾਨੀ ਆ ਉਧਰ ਵੱਡੇ ਵੱਲ, ਮੈਂ ਨੀ ਕੋਈ ਮਾੜੀ ਚੰਗੀ ਕਰਨੀ। ਫੇਰ ਤੂੰ ਬੱਚਾ ਵਸ, ਤੇਰੇ ਬੱਚੇ ਨੇ, ਬੱਚੇ ਕਿੱਧਰ ਜਾਣਗੇ? ਅੱਜ ਮੈਂ ਕੀ ਕਰਾਂ?
ਕਿੰਨੇ ਵਜੇ ਨਾਲ ਗੱਡੀ ਥੱਲੇ ਆਇਆ?
ਮੈਂ ਡਰਦੀ, ਮੈਨੂੰ ਨਹੀਂ ਪਤਾ, ਕੁਆਲੀਆਂ ਤੇ ਗਿਆ ਤਾਂ ਸਾਰੀ ਰਾਤ ਨਹੀਂ ਘਰ ਗਿਆ। ਇੱਥੇ ਮੈਂ ਪਾਰਾ ਹਾਰਮੋਨੀਆ ਬਾਜਾ ਦੋ ਰੱਖੇ ਨੇ। ਤੇ ਮੇਰੇ ਬੱਚਿਆ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਵੀ ਉਹ ਜਿਹੜੀ ਨੇ ਰੱਖੀ ਦੀ ਨਾ, ਉਹਨੂੰ ਮੈਂ ਕੁਝ ਕਰਵਾਉਣਾ ਚਾਹੁੰਦੀ ਹਾਂ ਹੁਣ। ਮੇਰਾ ਬੱਚਾ ਤੇ ਹੋਣਾ ਨਹੀਂ, ਉਹਦੇ ਮੈਂ ਵਾਲ ਖੁਆਣੇ ਨੂੰ ਹੁਣ। ਮੈਂ ਇੱਕ ਵਾਰੀ ਉਹਦੀ ਮੈਂ ਗੁੱਤ ਖਵਾਣੀ ਆ ਹੁਣ ਦੋਵਾਂ ਮਾਵਾਂ ਧੀਆਂ ਦੀ।
ਸਾਨੂੰ ਪਤਾ ਲੱਗਾ ਕੋਈ ਛੇ ਵਜੇ ਨਾਲ ਹੂੰ। ਮੈਂ ਮੌਕੇ ਤੇ ਗਿਆ। ਮੌਕੇ ਤੇ ਇਹ ਬਟਾਲੇ ਤੋਂ ਛੀਨੇ ਵਾਲੀ ਸਾਈਡ ਨੂੰ ਆ, ਅਨਨੋਨ ਗੱਡੀ ਦੇ ਨਾਲ ਜਿਹੜਾ ਵਾ ਇੱਕ ਪਤਾ ਲੱਗਾ ਵੀ ਪੈਦਲ ਜਿਹੜਾ ਵਾ ਜਾ ਰਿਹਾ ਸੀਗਾ, ਲਾਈਨਾਂ ਕ੍ਰਾਸ ਕਰਨ ਡਿਆ ਸੀਗਾ ਤੇ ਉਹ ਪਿੱਛੋਂ ਇੱਕ ਯਕਦਮ ਜਿਹੜੀ ਉਹ ਗੱਡੀ ਹੈਗੀ ਤੇ ਗੱਡੀ ਦੇ ਵਿੱਚ ਹੀ ਥੱਲੇ ਆ ਗਿਆ।
ਜਿਹਦੀ ਪਛਾਣ
ਪਛਾਣ ਹੋ ਗਈ ਇਹਦੀ ਅਹ, ਬੰਟੀ ਪੁੱਤਰ ਕਰਤਾਰ ਚੰਦ, ਵਾਸੀ ਅਹ, ਗ- ਗਾਂਧੀ ਕੈਂਪ ਨਗਰ ਬਟਾਲਾ, ਵਾਰਡ ਨੰਬਰ ਅੱਠ, ਜ਼ਿਲ੍ਹਾ ਗੁਰਦਾਸਪੁਰ। ਇਹ ਅਨਨੋਨ ਗੱਡੀ ਦੇ ਨਾਲ ਹੀ ਆ। ਸਾਨੂੰ ਤੇ ਛੇ ਵਜੇ ਪਤਾ ਲੱਗਾ, ਹੋ ਸਕਦਾ ਪੰਜ ਵਜੇ ਤੋਂ ਬਾਅਦ ਦੀ ਗੱਲ ਆ, ਇਹ ਪੰਜ ਵਜੇ ਤੋਂ ਬਾਅਦ ਹੀ ਆ ਹੋਈ ਹੈ।
ਉਮਰ ਕਿੰਨੀ ਕੁ ਹੈ?
ਇਹਦੀ ਉਮਰ ਕਰੀਬ ਹੈਗੀ ਆ ਪੈਂਤੀ ਕੁ ਸਾਲ ਦੀ।
ਕਾਰਨਾਂ ਦਾ ਨਹੀਂ ਕੁਝ ਪਤਾ ਲੱਗ ਸਕਿਆ?
ਤੇ ਨਹੀਂ ਅਜੇ ਪਤਾ ਲੱਗਾ ਕੋਈ ਗੱਲ। ਜੇ ਕੋਈ ਸਾਹਮਣੇ ਆਈ ਤੇ ਫਿਰ ਉਹ ਵੱਖਰੀ ਕਾਰਵਾਈ ਉਹ ਤੇ ਲਿਆਂਦੀ ਜਾਊਗੀ, ਜੇ ਕੋਈ ਕਾਰਨ ਦਾ ਪਤਾ ਲੱਗਾ ਤੇ ਬਾਅਦ। ਫਿਲਹਾਲ ਤੇ ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਉਹ ਤੇ ਲਿਆਂਦੀ ਜਾ ਰਹੀ ਹੈ। ਤੇ ਪਤਾ ਲੱਗਾ ਵੀ ਆਪਣੇ ਘਰਦਿਆਂ ਤੋਂ, ਜਿਹੜਾ ਮਾਤਾ ਪਿਤਾ ਤੋਂ ਤੇ ਭਰਾਵਾਂ ਨਾਲੋਂ ਅਲੱਗ ਹੀ ਰਹਿੰਦਾ ਤੇ ਬਾਹਰ ਅੰਦਰ ਵੀ ਜਾ ਆਇਆ ਵਾ। ਕਰਜ਼ਾ ਕੁਰਜ਼ਾ ਵੀ ਬਥੇਰਾ ਇਹਦੇ ਸਿਰ ਤੇ ਲੱਗਾ ਪਤਾ ਇਹਦੇ ਘਰਦਿਆਂ ਦੇ ਕਹਿਣ ਮੁਤਾਬਕ, ਪਰ ਬਾਕੀ ਜਦੋਂ ਬਾਅਦ ਚ ਕੋਈ ਪਤਾ ਲੱਗੂਗਾ ਹੂੰ ਤੇ ਕੋਈ।
ਪਰਿਵਾਰਕ ਮੈਂਬਰਾਂ ਨੇ ਕੋਈ ਬਿਆਨ ਦਿੱਤੇ?
ਹਾਂਜੀ।
ਪਰਿਵਾਰਕ ਮੈਂਬਰਾਂ ਨੇ?
ਉਹਦੀ ਮਾਤਾ ਆਈ ਆ, ਉਹਦਾ ਵੱਡਾ ਭਰਾ ਆ, ਉਹਨਾਂ ਨੇ ਬਿਆਨ ਲਿਖਾਏ ਸਾਨੂੰ ਤੇ ਉਹਨਾਂ ਬਿਆਨਾਂ ਤੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ।